Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਵੇਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾ ਦੇ ਆਧਾਰ ਤੇ ITA ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਲਈ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਐਕਸਪ੍ਰੈਸ ਐਂਟਰੀ ਪੂਲ ਵਿੱਚ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ ਦੀ ਮੰਗ ਕਰਨ ਵਾਲੇ ਉਮੀਦਵਾਰਾਂ ਦੇ ਲਈ ਉਹਨਾਂ ਦਾ CRS score ਉਹਨਾਂ ਦੇ ਅਪਲਾਈ ਕਰਨ ਜਾਂ ਸੱਦਾ ਪ੍ਰਾਪਤ ਕਰਨ ਦੀਆਂ ਸੰਭਾਵਨਾ ਨੂੰ ਬਣਾ ਦੇਵੇਗਾ ਜਾਂ ਤੋੜ ਦੇਵੇਗਾ, ਜੋ ਬਿਨੈਕਾਰ CEC programme ਲਈ ਯੋਗਤਾ ਪੂਰੀ ਕਰਦੇ ਨੇ। ਐਕਸਪੀਰੀਅੰਸ ਐਂਟਰੀ ਦੇ ਵਿੱਚ ਪੂਲ ਦੇ ਅੰਦਰ ਦਾਖਲ ਹੋਣ ਲਈ ਯੋਗ ਹੁੰਦੇ ਨੇ, ਜਿੱਥੇ ਉਹਨਾਂ ਨੂੰ ਇੱਕ ਵਿਆਪਕ ਰੈਂਕਿੰਗ ਸਿਸਟਮ CRS score ਦਿੱਤਾ ਜਾਂਦਾ ਤੇ ਦੂਜੇ ਉਮੀਦਵਾਰਾਂ ਦੇ ਮੁਕਾਬਲੇ ਦਰਜਾ ਦਿੱਤਾ ਜਾਂਦਾ ਹੈ ਹਰ ਸਮੇਂ, ਅਤੇ ਫਿਰ ਕੈਨੇਡੀਅਨ ਸਰਕਾਰ ਸਭ ਤੋਂ ਵੱਧ ਸਕੋਰ ਵਾਲੇ ਉਮੀਦਵਾਰਾਂ ਦੀ ਚੋਣ ਕਰਦੀ ਹੈ ਜੋ ਡਰਾ ਲਈ ਯੋਗ ਹੁੰਦੇ ਨੇ। ਉਹਨਾਂ ਨੂੰ ਕੈਨੇਡੀਅਨ ਸਥਾਈ ਨਿਵਾਸ ਲਈ ਅਪਲਾਈ ਕਰਨ ਲਈ ਸੱਦਾ ITA ਜਾਰੀ ਕੀਤੇ ਜਾਂਦੇ ਨੇ। ਹਾਲਾਂਕਿ IRCC ਨੇ EE pool ਵਿੱਚ 3300 CEC ਯੋਗ ਉਮੀਦਵਾਰਾਂ ਦੀ ਚੋਣ ਕੀਤੀ ਹੈ। ਇਹਨਾਂ ਉਮੀਦਵਾਰਾਂ ਦਾ CRS score 507 ਜਾਂ ਇਸ ਤੋਂ ਵੱਧ ਸੀ, ਜੋ ਸਾਲ ਦੀ ਸ਼ੁਰੂਆਤ ਤੋਂ ਬਾਅਦ ਇਸ ਡਰਾ ਸ਼੍ਰੇਣੀ ਵਿੱਚ ਸਭ ਤੋਂ ਘੱਟ ਆਫ ਸਕੋਰ ਸੀ। ਅਸੀਂ ਉਹਨਾਂ ਉਮੀਦਵਾਰਾਂ ਨੂੰ ਕਾਲਪਨਿਕ ਪ੍ਰੋਫਾਈਲ ਬਣਾਏ ਨੇ ਪਿਛਲੇ CEC score ਜੋ ਡਰਾ ਦੇ ਵਿੱਚ ਚੁਣੇ ਗਏ ਸਨ। ਉਦਾਹਰਨ ਦੀ ਗੱਲ ਕੀਤੀ ਜਾਵੇ ਤਾਂ ਪਹਿਲੀ ਉਦਾਹਰਨ ਦੇ ਵਿੱਚ ਬਾਇਓ ਸਹੇਨਾ ਸ੍ਰੀਲੰਕਾ ਤੋਂ 26 ਸਾਲ ਦੀ ਕੈਮੀਕਲ ਇੰਜੀਨੀਅਰ ਹੈ, ਜਿੱਥੇ ਉਹ ਇੰਜੀਨੀਅਰਿੰਗ ਦੇ ਵਿੱਚ 3 ਸਾਲਾਂ ਦਾ ਜਿੱਥੇ ਬੈਚਲਰ ਡਿਗਰੀ ਕਰਨ ਲਈ canada ਚਲਾ ਗਿਆ ਸੀ, ਜਿਸ ਤੋਂ ਬਾਅਦ ਉਸ ਨੇ ਡਿਪਲੋਮਾ ਕੋਰਸ ਕੀਤਾ। ਗ੍ਰੈਜੂਏਟ ਹੋਣ ਤੋਂ ਬਾਅਦ ਉਸ ਨੇ ਪ੍ਰੋਸੈਸ ਇੰਜੀਨੀਅਰ ਵਜੋਂ ਇੱਕ ਕੈਨੇਡੀਅਨ ਕੰਪਨੀ ਵਿੱਚ ਨੌਕਰੀ ਪ੍ਰਾਪਤ ਕੀਤੀ ਅਤੇ ਉੱਥੇ 2 ਸਾਲਾਂ ਤੋਂ ਥੋੜ੍ਹਾ ਜਿਹਾ ਕੰਮ ਕੀਤਾ ਤੇ ਉਸ ਕੋਲ ਅੰਗਰੇਜ਼ੀ ਭਾਸ਼ਾ ਵਿੱਚ ਹੁਨਰ ਸਾਰੀ ਸ਼੍ਰੇਣੀਆਂ ਵਿੱਚ CLB 10+, ਤੇ ਜਿਸ ਨੇ ਉਸ ਸ਼੍ਰੇਣੀ ਵਿੱਚ ਉਸ ਨੂੰ ਵੱਧ ਤੋਂ ਵੱਧ ਸਕੋਰ ਅੰਕ ਪ੍ਰਾਪਤ ਕੀਤੇ, ਪਰ ਉਹ ਫ੍ਰੈਂਚ ਨਹੀਂ ਬੋਲਦਾ ਸੀ। ਇੱਥੇ ਉਸ ਦੇ ਹੁਨਰ ਦੇ ਯੋਗਤਾ ਅਤੇ ਉਹਨਾਂ ਨੂੰ ਅਲਰਟ ਕੀਤੇ ਗਏ ਅੰਕ। ਉਮਰ ਦੀ ਗੱਲ ਕੀਤੀ ਜਾਵੇ ਤਾਂ 26 ਸਾਲ 110 ਅੰਕ ਇਸ ਵਿੱਚ, ਸਿੱਖਿਆ 2 ਜਾਂ ਵੱਧ ਪੋਸਟ ਸੈਕੰਡਰੀ ਪ੍ਰਮਾਣ ਪੱਤਰ ਵਿੱਚ ਘੱਟੋ ਘੱਟ 3 ਸਾਲ ਦਾ ਤਜਰਬਾ 128 ਅੰਕ, ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਤੁਹਾਡੇ ਕੋਲ ਉੱਨਤ ਹੈ ਤਾਂ ਇਸ ਵਿੱਚ 136 ਅੰਕ, canada ਵਿੱਚ ਕੰਮ ਦਾ ਤਜਰਬਾ 2.5 ਸਾਲ ਦਾ ਤਾਂ 53 ਅੰਕ, ਸਿੱਖਿਆ ਭਾਸ਼ਾ ਕੈਨੇਡੀਅਨ ਕੰਮ ਦਾ ਤਜਰਬਾ 50 ਅੰਕ, ਕੈਨੇਡੀਅਨ ਸਿੱਖਿਆ 30 ਅੰਕ ਇਹ ਦਿੱਤੇ ਜਾਂਦੇ ਨੇ। ਬਿਨਾਂ ਜੀਵਨ ਸਾਥੀ ਦੇ ਪ੍ਰਾਇਮਰੀ ਬਿਨੈਕਾਰਾਂ ਲਈ ਕੋਰ ਮਨੁੱਖੀ ਪੂੰਜੀ 427/460, ਹੁਨਰ ਤਜਰਬੇਕਾਰ ਯੋਗਤਾ ਸੰਯੋਗ 50 /100 ਤੇ ਵਧੀਆ ਕਾਰਕ 30 ਤੇ 600। ਇਸ ਪ੍ਰੋਫਾਈਲ ਦੇ ਆਧਾਰ ਤੇ ਸਾਇਨ ਨੂੰ 507 ਅੰਕ ਪ੍ਰਾਪਤ ਹੋਏ, ਜੋ ਪਿਛਲੇ CEC cut off score ਦੇ ਬਿਲਕੁਲ ਬਰਾਬਰ ਸਨ। ਇਸ ਦਾ ਮਤਲਬ ਇਹ ਹੈ ਕਿ ਨਵੇਂ ਡਰਾ ਤੋਂ ਬਾਅਦ ਉਸ ਨੂੰ ITA ਪ੍ਰਾਪਤ ਹੋਣ ਦੀਆਂ ਬਹੁਤ ਜ਼ਿਆਦਾ ਸੰਭਾਵਨਾ ਨੇ। ਹੁਣ ਉਦਾਹਰਨ ਦੂਜੀ ਦੀ ਜੇਕਰ ਗੱਲ ਕਰੀਏ ਤਾਂ ਬਾਇਓ ਦੇ ਵਿੱਚ ਹੇਲੇਨਾ ਇੰਗਲੈਂਡ ਤੋਂ ਇੱਕ 29 ਸਾਲਾ ਮਾਰਕੀਟਿੰਗ ਪੇਸ਼ੇਵਰ, ਜਿਸ ਕੋਲ ਪਹਿਲਾਂ ਹੀ ਉੱਥੇ ਦੇ 2 ਸਾਲ ਦਾ ਕੰਮ ਦਾ ਤਜਰਬਾ। ਉਹ ਮਾਰਕੀਟਿੰਗ ਵਿੱਚ ਮਾਸਟਰ ਡਿਗਰੀ ਕਰਨ ਲਈ canada ਚਲੀ ਗਈ ਸੀ ਤੇ ਫਿਰ canada ਵਿੱਚ ਇੱਕ ਫਰਮ 'ਚ ਸ਼ਾਮਲ ਹੋ ਗਈ, ਜਿੱਥੇ ਉਸਨੇ 1 ਸਾਲ ਕੰਮ ਕੀਤਾ। ਹੈਲੇਨਾ ਕੋਲ ਵਧੀਆ ਅੰਗਰੇਜ਼ੀ ਦਾ ਹੁਨਰ ਹੈ, ਸਾਰੀ ਸ਼੍ਰੇਣੀਆਂ ਵਿੱਚ CLB 10+ ਤੇ ਪਰ ਉਹ ਫ੍ਰੈਂਚ ਨਹੀਂ ਬੋਲਦੀ। ਇੱਥੇ ਉਸਦੇ ਹੁਨਰ, ਯੋਗਤਾ ਤੇ ਉਹਨਾਂ ਦੇ ਅਲਰਟ ਕੀਤੇ ਗਏ ਅੰਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਮਰ 29 ਸਾਲ, 110 ਅੰਕ, ਸਿੱਖਿਆ ਮਾਸਟਰ ਡਿਗਰੀ 135 ਅੰਕ, ਅੰਗਰੇਜ਼ੀ ਭਾਸ਼ਾ ਦੀ ਮਹਾਰਤ ਉੱਨਤ 136 ਅੰਕ, canada ਵਿੱਚ ਕੰਮ ਦਾ ਤਜਰਬਾ 40 ਅੰਕ, ਸਿੱਖਿਆ ਭਾਸ਼ਾ ਕੰਮ ਦਾ ਤਜਰਬਾ 50 1 ਸਾਲ ਦਾ 40 ਅੰਕ ਤੇ ਉੱਥੇ ਹੀ ਕੰਮ ਸਿੱਖਿਆ ਭਾਸ਼ਾ ਕੰਮ ਦਾ ਤਜਰਬਾ 50 ਅੰਕ, ਵਿਦੇਸ਼ੀ ਕੰਮ ਭਾਸ਼ਾ ਕੈਨੇਡੀਅਨ ਕੰਮ ਦਾ ਤਜਰਬਾ 38 ਅੰਕ, ਕੈਨੇਡੀਅਨ ਸਿੱਖਿਆ ਦੇ ਵਿੱਚ 30 ਅੰਕ ਉਹਨਾਂ ਦੇ ਕੋਲ ਸਨ। ਬਿਨਾਂ ਜੀਵਨ ਸਾਥੀ ਦੇ ਪ੍ਰਾਇਮਰੀ ਬਿਨੈਕਾਰ ਲਈ ਕੋਰ ਮਨੁੱਖੀ ਪੂੰਜੀ 421/460, ਹੁਨਰ ਤਬਾਦਲਾ ਯੋਗ ਸੰਜੋਗ 88 ਤੇ 100, ਕਾਰਕ ਵਧੀਆ ਕਾਰਕ 36 ਤੇ 600। ਨਤੀਜੇ ਇਸ ਪ੍ਰੋਫਾਈਲ ਦੇ ਆਧਾਰ ਤੇ ਹੇਲੇਨਾ ਨੇ 539 ਅੰਕ, ਜੋ ਪਿਛਲੇ CEC cut off score ਤੋਂ ਵੱਧ। ਇਸ ਦਾ ਮਤਲਬ ਇਹ ਹੈ ਕਿ ਉਸ ਨੂੰ ਨਵੇਂ ਡਰਾ ਤੋਂ ਬਾਅਦ ਇੱਕ ITA ਪ੍ਰਾਪਤ ਹੋਵੇਗਾ। ਉਦਾਹਰਨ ਤੀਸਰੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਾਇਓ ਦੇ ਅੰਦਰ ਸ਼ਾਮੀਆ ਇੱਕ 31 ਸਾਲ ਦਾ ਆਰਕੀਟੈਕਟ ਹੈ, ਜਿਸ ਦੀ ਵਿਸ਼ਵ ਵਿਆਪੀ ਮੌਜੂਦਗੀ ਵਾਲੀ ਇੱਕ ਮਿਸ਼ਰੀ ਕੰਪਨੀ ਵਿੱਚ 1 ਸਾਲ ਦਾ ਤਜਰਬਾ। canada ਤੋਂ ਨੌਕਰੀ ਦੀ ਜਾਇਜ਼ ਪੇਸ਼ਕਸ਼ ਪ੍ਰਾਪਤ ਕਰਨ ਤੋਂ ਬਾਅਦ ਉਹ ਵਰਕ ਪਰਮਿਟ ਤੇ ਪਹੁੰਚੀ ਅਤੇ 1 ਸਾਲ ਦੇ ਲਈ ਦੇਸ਼ ਵਿੱਚ ਕੰਮ ਕੀਤਾ। ਉਸ ਨੇ LMIA ਨਾਲ ਰੁਜ਼ਗਾਰ ਦਾ ਪ੍ਰਬੰਧਨ ਕੀਤਾ। ਸਾਮੀਆ ਕੋਲ ਚੰਗੀ ਅੰਗਰੇਜ਼ੀ ਹੁਨਰ ਹੈ, ਸਾਰੀ ਸ਼੍ਰੇਣੀਆਂ ਵਿੱਚ CLB 9, ਪਰ ਉਹ ਫ੍ਰੈਂਚ ਨਹੀਂ ਬੋਲਦੀ। ਹਾਲਾਂਕਿ ਉਸ ਕੋਲ 2 ਡਿਗਰੀਆਂ ਨੇ, ਪਰ ਉਸ ਨੇ canada ਵਿੱਚ ਕਦੇ ਪੜ੍ਹਾਈ ਨਹੀਂ ਕੀਤੀ। ਤੇ ਉਮਰ ਦੀ ਗੱਲ ਕੀਤੀ ਜਾਵੇ 31 ਸਾਲ, 99 ਅੰਕ, ਸਿੱਖਿਆ ਘੱਟੋ ਘੱਟ 3 ਸਾਲ ਦੇ ਨਾਲ 2 ਪੋਸਟ ਸੈਕੰਡਰੀ ਪ੍ਰਮਾਣ ਪੱਤਰ 128 ਅੰਕ, ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਸ਼ੁਰੂਆਤੀ ਪੇਸ਼ਗੀ 124 ਅੰਕ, canada ਵਿੱਚ ਕੰਮ ਦਾ ਤਜਰਬਾ 1 ਸਾਲ ਦਾ 40 ਅੰਕ, ਸਿੱਖਿਆ ਭਾਸ਼ਾ ਕੈਨੇਡੀਅਨ ਕੰਮ ਦਾ ਤਜਰਬਾ 50 ਅੰਕ, ਵਿਦੇਸ਼ੀ ਕੰਮ ਭਾਸ਼ਾ ਕੈਨੇਡੀਅਨ ਕੰਮ ਦਾ ਤਜਰਬਾ 38 ਅੰਕ, ਕੁਆਲੀਫਾਈਂਗ ਕੈਨੇਡੀਅਨ ਨੌਕਰੀ ਦੀ ਪੇਸ਼ਕਸ਼ 50 ਅੰਕ। ਬਿਨਾਂ ਜੀਵਨ ਸਾਥੀ ਦੇ ਪ੍ਰਾਇਮਰੀ ਬਿਨੈਕਾਰ ਲਈ ਕੋਰ ਮਨੁੱਖੀ ਪੂੰਜੀ 391/460, ਹੁਨਰ ਤਬਾਦਲੇ ਯੋਗ ਸੰਜੋਗ 88 ਤੇ 100, ਵਧੀਆ ਕਾਰਕ 50/600।
ਨਤੀਜੇ ਇਸ ਪ੍ਰੋਫਾਈਲ ਦੇ ਆਧਾਰ ਤੇ ਸ਼ਾਮੀਆ ਦੇ 529 ਅੰਕ ਬਣਦੇ ਨੇ, ਜੋ ਪਿਛਲੇ CEC ਕੱਟ ਅਪ ਸਕੋਰ ਤੋਂ ਵੱਧ। ਇਸ ਦਾ ਮਤਲਬ ਇਹ ਹੈ ਕਿ ਉਸ ਨੂੰ ਨਵੇਂ ਡਰਾ ਤੋਂ ਬਾਅਦ ਇੱਕ ITA ਪ੍ਰਾਪਤ ਹੋਵੇਗਾ। ਤੇ ਉੱਥੇ ਉਦਾਹਰਨ ਦੇ ਲਈ ਚੌਥੀ ਬਾਇਓ ਸ਼ਾਮੀਆ ਅਲਜੀਰੀਆ, ਇੱਕ 33 ਸਾਲਾ ਜੋ ਇਲੈਕਟ੍ਰੀਸ਼ੀਅਨ ਬਣਨ ਲਈ canada ਚਲਾ ਗਿਆ ਤੇ ਉਸ ਨੇ ਇੱਕ ਟ੍ਰੇਡ ਸਕੂਲ ਵਿੱਚ ਦਾਖਲਾ ਲਿਆ, ਇੱਕ ਅਪ੍ਰੈਂਟਿਸਸ਼ਿਪ ਪ੍ਰੋਗਰਾਮ ਪੂਰਾ ਕੀਤਾ। ਉਸ ਨੂੰ ਖਤਮ ਕਰਨ ਤੋਂ ਬਾਅਦ ਉਸ ਨੇ ਇੱਕ ਸਾਲ ਇਲੈਕਟ੍ਰੀਸ਼ੀਅਨ ਵਜੋਂ ਕੰਮ ਕੀਤਾ। ਉਹ ਚੰਗੀ ਅੰਗਰੇਜ਼ੀ ਬੋਲਦਾ, ਸਾਰੀ ਸ਼੍ਰੇਣੀਆਂ ਵਿੱਚ CLB 9 ਹੁਨਰ ਤੇ ਫ੍ਰੈਂਚ ਸਾਰੀ ਸ਼੍ਰੇਣੀਆਂ ਵਿੱਚ CLB 8 ਵਿੱਚ ਮੁਹਾਰਤ ਰੱਖਦਾ। ਉਮਰ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ 33 ਸਾਲ ਉਮਰ, 88 ਅੰਕ, ਸਿੱਖਿਆ 3 ਸਾਲ ਦੀ ਪੋਸਟ ਸੈਕੰਡਰੀ ਪ੍ਰਮਾਣ ਪੱਤਰ 128 ਅੰਕ, ਅੰਗਰੇਜ਼ੀ ਵਿੱਚ ਭਾਸ਼ਾ ਦੀ ਮੁਹਾਰਤ ਸ਼ੁਰੂਆਤੀ ਪੇਸ਼ਗੀ 124 ਅੰਕ, ਫ੍ਰੈਂਚ ਭਾਸ਼ਾ ਦੀ ਮੁਹਾਰਤ ਉੱਚ ਵਿਚਕਾਰਲਾ 12 ਅੰਕ, canada ਵਿੱਚ ਕੰਮ ਦਾ ਤਜਰਬਾ 1 ਸਾਲ ਦਾ 40 ਅੰਕ, ਸਿੱਖਿਆ ਭਾਸ਼ਾ ਕੈਨੇਡੀਅਨ ਕੰਮ ਦਾ ਤਜਰਬਾ 50 ਅੰਕ, ਵਪਾਰਕ ਪ੍ਰਮਾਣੀਕਰਨ 50 ਅੰਕ, ਕੈਨੇਡੀਅਨ ਸਿੱਖਿਆ 30 ਅੰਕ, ਫ੍ਰੈਂਚ ਵਿੱਚ ਨਿਪੁੰਨ 50 ਅੰਕ। ਬਿਨਾਂ ਜੀਵਨ ਸਾਥੀ ਦੇ ਪ੍ਰਾਇਮਰੀ ਬਿਨੈਕਾਰ ਕੋਰ ਮਨੁੱਖੀ ਪੂੰਜੀ 392 ਓਬਲੀਕ 460, ਹੁਨਰ ਤਬਾਦਲੇ ਸੰਯੋਗ 100 100 ਤੇ ਵਧੀਕ ਕਾਰਕ 80 ਓਬਲੀਕ 100। ਨਤੀਜੇ ਸ਼ਾਮੀ ਨੂੰ 572 ਅੰਕ ਪ੍ਰਾਪਤ ਕੀਤੇ, ਜੋ CEC ਸ਼੍ਰੇਣੀ ਵਿੱਚ ਮੌਜੂਦਾ ਕੱਟ ਆਫ ਤੋਂ ਵਧੀਆ। ਐਕਸਪ੍ਰੈਸ ਐਂਟਰੀ ਪੂਲ ਵਿੱਚ ਮੈਂ ਕਿੱਥੇ ਰੈਂਕ ਕਰਦਾ, ਇੱਕ ਵੱਡਾ ਸਵਾਲ ਬਣਦਾ। IRCC ਕੋਲ ਐਕਸਪ੍ਰੈਸ ਐਂਟਰੀ ਪੂਲ ਵਿੱਚ ਸਾਰੇ ਪ੍ਰੋਫਾਈਲਾਂ ਦਾ ਇੱਕ ਵਿਆਪਕ ਅਤੇ ਅਪ ਟੂ ਡੇਟ ਰਿਕਾਰਡ ਹੈ, ਜੋ ਉਮੀਦਵਾਰਾਂ ਨੂੰ EE pool ਦੀ ਸਮੁੱਚੀ ਸਥਿਤੀ ਅਤੇ ਇਸ ਵਿੱਚ ਉਹਨਾਂ ਦੀ ਰੈਂਕਿੰਗ ਬਾਰੇ ਇੱਕ ਵਿਚਾਰ ਦੇ ਸਕਦਾ ਹੈ। ਇਹ ਸੂਚੀ ਲਗਾਤਾਰ ਬਦਲਦੀ ਹੈ ਕਿਉਂਕਿ ਨਵੇਂ ਪ੍ਰੋਫਾਈਲ ਸਪੁਰਦ ਕੀਤੀਆਂ ਜਾਂਦੀਆਂ ਨੇ ਅਤੇ ਪੁਰਾਣੀਆਂ ਮਿਆਦਾਂ ਖਤਮ ਹੋ ਜਾਂਦੀਆਂ ਨੇ। 27 ਅਗਸਤ ਨੂੰ ਪੂਲ ਵਿੱਚ 2,05,137 ਉਮੀਦਵਾਰ ਸਨ। ਇਸ ਡਰਾ ਦੇ ਅਨੁਸਾਰ ਜ਼ਿਆਦਾਤਰ ਉਮੀਦਵਾਰ 450 ਤੇ 500 ਅੰਕ ਦੀ ਰੇਂਜ ਵਿੱਚ ਜਾਪਦੇ ਹਨ। ਇਸ ਬ੍ਰੈਕਟ ਵਿੱਚ 61,133 ਉਮੀਦਵਾਰ ਸਨ। CEC ਡਰਾ ਵਿੱਚ ਮੌਜੂਦਾ ਕੱਟ ਆਫ ਸਕੋਰ 500 ਤੋਂ ਵੱਧ ਹੋਣ ਨਾਲ ਭਾਸ਼ਾ ਦੀਆਂ ਯੋਗਤਾ ਸੁਧਾਰ ਕਰਕੇ ਇੱਕ ਯੋਗ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਨਾ ਜਾਂ PNP ਵਿਕਲਪਾਂ ਦੀ ਪੜਚੋਲ ਕਰਕੇ ਅੰਕਾਂ ਨੂੰ ਵਧਾਉਣਾ ਇੱਕ ਉਮੀਦਵਾਰ ਨੂੰ ITA ਪ੍ਰਾਪਤ ਕਰਨ ਵਿੱਚ ਮਦਦ ਕਰ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।